ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਇਹਨਾਂ ਨੇ ਉਸ ਤੋਂ ਬਾਅਦ ਸਾਰੀ ਉਮਰ ਆਪਣੀ ਜੇਲ੍ਹ ਵਿੱਚ ਕੱਟ ਦਿੱਤੀ। ਸਿੱਖ ਕੌਮ ਨੂੰ ਇਹਨਾਂ ਦੇਣ ਦਿੱਤੀ ਏ, ਉਸ ਦਾ ਅਸੀਂ ਕਰਜ਼ਾ ਨਹੀਂ ਉਤਾਰ ਸਕਦੇ। ਭਾਈ ਸਾਹਿਬ ਰਣਜੀਤ ਸਿੰਘ ਜਥੇਦਾਰ ਅਕਾਲ ਤਖਤ ਦੇ, ਜਿਨ੍ਹਾਂ ਨੇ ਉਸ ਨਿਰੰਕਾਰੀਏ ਨੂੰ ਸੋਧਾ ਲਾ ਕੇ ਉਹਦਾ ਬੇੜਾ ਗਰਕ ਕਰਕੇ ਕੌਮ ਦਾ ਸਿਰ ਉੱਚਾ ਕਰ ਦਿੱਤਾ। ਬਾਦਲ ਪਰਿਵਾਰ ਏ, ਇਹਨਾਂ ਨੇ ਉਹਦਾ ਸਾਥ ਐਡਾ ਗੂੜਾ ਤੇ ਮਿੱਠਾ ਕਰਕੇ ਮੰਨਿਆ। ਤੇਰਾਂ ਸਿੰਘ ਸ਼ਹੀਦ ਕੀਤੇ, ਸੱਤਰ ਅੱਸੀ ਦੇ ਕਰੀਬ ਉਹਨਾਂ ਨੇ ਐਸੇ ਜ਼ਖਮੀ ਕੀਤੇ ਜਿਨ੍ਹਾਂ ਦੀਆਂ ਲੱਤਾਂ ਬਾਹੀਂ ਵੱਢੀਆਂ ਗਈਆਂ ਤੇ ਕੌਮ ਨੂੰ ਉਹਨਾਂ ਨੇ ਟੋਇਆਂ ਦੇ ਵਿੱਚ ਸੱਟ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਚਾਰ ਸਾਹਿਬਜ਼ਾਦਿਆਂ ਦੇ ਗੁਰੂ ਘਰ ਸ਼ਹੀਦਾਂ ਦੇ ਪੁੰਜ ਆਪ ਇਕੱਤਰ ਹੋਏ ਹੋ ਸਿੱਖੀ ਦੀਆਂ ਵਿਚਾਰਾਂ ਸੁਣਨ ਵਾਸਤੇ, ਕੁਛ ਕਰਨ ਵਾਸਤੇ ਤੇ ਨਾਲ ਸੁਣਨ ਵਾਸਤੇ। ਇਹ ਸੇਵਾ ਸਿਮਰਨ ਇਹ ਬੜੇ ਉੱਚੇ ਭਾਗਾਂ ਨਾਲ ਮਿਲਿਆ ਕਰਦਾ ਹੈ। ਜਿਹੜੀ ਸੇਵਾ ਹੈ ਜਾਂ ਸਿਮਰਨ ਹੈ ਜਾਂ ਕੌਮ ਦੀ ਸੇਵਾ ਕਰਨੀ ਹੈ, ਇਹ ਬੜੇ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੋਇਆ ਕਰਦਾ ਹੈ। ਆਪ ਸਭ ਕੁਝ ਜਾਣਦੇ ਹੋ ਜੋ ਸਿੱਖ ਕੌਮ ਦੇ ਹਾਲਾਤ ਜੋ ਅਠੱਤਰ ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਨਾਲ ਹੋ ਰਿਹਾ ਹੈ, ਇਹਦੇ ਜ਼ਰੂਰੀ ਤੁਹਾਨੂੰ ਜਾਣੂ ਹੋਣਾ ਚਾਹੀਦਾ ਹੈ। ਇਹ ਜੀਵਨ ਕਿਸੇ ਕੰਮ ਦਾ ਨਹੀਂ ਜੇ ਸਿੱਖ ਗੁਰੂ ਦੀ ਗੱਲ ਨਹੀਂ ਮੰਨਦਾ, ਗੁਰੂ ਦੇ ਉਪਦੇਸ਼ ਨੂੰ ਅੱਗੇ ਨਹੀਂ ਲੈ ਕੇ ਤੋਰਦਾ, ਗੁਰੂ ਨਾਲ ਸਾਂਝ ਨਹੀਂ ਕਰਦਾ, ਤੇ ਇਸ ਜੀਵਨ ਦਾ ਵੀ ਕੋਈ ਐਡਾ ਲਾਭ ਨਹੀਂ। ਗੁਰਬਾਣੀ ਨਾਲ ਜੁੜਨਾ, ਸਿਮਰਨ ਕਰਨਾ, ਸਿੱਖ ਕੌਮ ਜੇ ਗਰਕ ਹੋ ਰਹੀ ਹੈ ਜਾਂ ਉਹਨੂੰ ਕੌਣ ਗਰਕ ਕਰ ਰਿਹਾ ਹੈ, ਇਹ ਵਿਚਾਰ ਨਹੀਂ ਆਪਣੇ ਹਿਰਦੇ ਵਿੱਚ, ਤੇ ਆਪਣਾ ਕੋਈ ਜੀਵਨ ਸਫਲਾ ਨਹੀਂ, ਕਿਉਂਕਿ ਗੁਰੂ ਵੱਲੋਂ ਬੇਮੁਖ ਦੀ ਤਰ੍ਹਾਂ ਜੀਵਨ ਹੈ। ਜੇ ਸਾਨੂੰ ਪਤਾ ਹੀ ਨਹੀਂ ਸਾਡੀ ਕੌਮ ਨਾਲ ਕੀ ਹੋ ਰਿਹਾ ਹੈ, ਸਾਡੀ ਕੌਮ ਕਿੱਥੇ ਖੜੀ ਹੈ ਅੱਜ, ਅਠੱਤਰ ਤੋਂ ਲੈ ਕੇ ਇਹ ਜੋ ਸੀਨ ਨੇ ਉਹ ਵੇਖੇ ਨਹੀਂ ਜਾ ਸਕਦੇ। ਪਹਿਲਾਂ ਸਰਕਾਰ ਨੇ ਨਿਰੰਕਾਰੀਆ ਪੈਦਾ ਕੀਤਾ, ਨਰਕਧਾਰੀਆ ਪੈਦਾ ਕੀਤਾ, ਜੋ ਸਾਡੀ ਸਿੱਖੀ ਨੂੰ, ਗੁਰੂ ਦੀ ਬਖਸ਼ਿਸ਼ ਨੂੰ ਖਤਮ ਕਰਨ ਵਾਸਤੇ ਉਹ ਤੁਲਿਆ ਸੀ। ਉਹ ਐਡਾ ਮਲੇਛ ਬੰਦਾ ਤੇ ਉਸ ਤੋਂ ਜ਼ਿਆਦਾ ਸਾਡੇ ਲੀਡਰ ਜੋ ਸਨ ਉਹ ਮਲੇਛ ਸਨ, ਜਿਨ੍ਹਾਂ ਨੇ ਉਹਦਾ ਸਾਥ ਦਿੱਤਾ। ਇਹ ਜੋ ਬਾਦਲ ਪਰਿਵਾਰ ਏ, ਇਹਨਾਂ ਨੇ ਉਹਦਾ ਸਾਥ ਐਡਾ ਗੂੜ੍ਹਾ ਤੇ ਮਿੱਠਾ ਕਰਕੇ ਮੰਨਿਆ ਤੇ ਕੌਮ ਨੂੰ ਉਹਨਾਂ ਨੇ ਟੋਇਆਂ ਦੇ ਵਿੱਚ ਸੱਟ ਦਿੱਤਾ। ਪਰ ਸ਼ੁਕਰ ਹੈ ਦਾਤੇ ਦਾ, ਅੱਜ ਦੇ ਜੋ ਨੌਜਵਾਨ ਨੇ ਉਹ ਇਹਨਾਂ ਚੀਜ਼ਾਂ ਨੂੰ ਸਮਝ ਗਏ ਨੇ ਕਿ ਬਾਦਲਾਂ ਨੇ ਸਾਡੇ ਨਾਲ ਕੀ ਕੁਝ ਕੀਤਾ ਹੈ। ਤੇਰਾਂ ਸਿੰਘ ਸ਼ਹੀਦ ਕੀਤੇ, ਸੱਤਰ ਅੱਸੀ ਦੇ ਕਰੀਬ ਉਹਨਾਂ ਨੇ ਐਸੇ ਜ਼ਖਮੀ ਕੀਤੇ ਜਿਨ੍ਹਾਂ ਦੀਆਂ ਲੱਤਾਂ ਬਾਹੀਂ ਵੱਢੀਆਂ ਗਈਆਂ, ਤੁਰਨ ਤੋਂ ਵੀ ਲਾਚਾਰ ਕਰ ਦਿੱਤੇ ਉਹਨਾਂ ਨੇ। ਤੇ ਇਸ ਬਾਦਲ ਪਰਿਵਾਰ ਨੇ ਉਹਦਾ ਕੇਸ ਜਿਹੜਾ ਸੀ ਉਹਨੂੰ ਚੁੱਕ ਕੇ ਉਹਨੂੰ ਹਰਿਆਣੇ ਦੇ ਵਿੱਚ ਪਹੁੰਚਾ ਦਿੱਤਾ, ਕਰਨਾਲ ਉਹਦਾ ਕੇਸ ਜਿਹੜਾ ਸੀ ਉੱਥੇ ਲਾ ਦਿੱਤਾ। ਆਖਰ ਸਰਕਾਰ ਬੇਈਮਾਨ ਸੀ, ਉਹ ਬਰੀ ਹੋ ਗਿਆ। ਜੋ ਉਸ ਤੋਂ ਬਾਅਦ ਹਾਲਾਤ ਵਿਗੜੇ, ਹਰਿਮੰਦਰ ਸਾਹਿਬ ਤੇ ਅਟੈਕ ਚੜ੍ਹੇ, ਫੌਜਾਂ ਆਈਆਂ, ਛੋਟੇ ਛੋਟੇ ਖਾਲਸਾ ਜੀ ਆਪਣੇ ਬੱਚੇ, ਨਿੱਕੇ ਨਿੱਕੇ ਬੱਚੇ ਚੁੱਕ ਚੁੱਕ ਕੇ ਲੱਤਾਂ ਤੋਂ ਕੰਧਾਂ ਨਾਲ ਸ਼ਹੀਦ ਕੀਤੇ ਗਏ। ਜ਼ੁਲਮ ਕਰਨ ਵਾਲੀ ਸਰਕਾਰ, ਇਸ ਨੇ ਕੋਈ ਕਸਰ ਨਹੀਂ ਛੱਡੀ, ਪਰ ਇਸ ਬਾਦਲ ਪਰਿਵਾਰ ਨੇ ਇਹ ਸਾਰਾ ਕੁਝ ਕਰਾਇਆ। ਇਹ ਹਿੱਸੇਦਾਰ ਸਾਰਾ ਬਾਦਲ ਸੀ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਖਾਲਸੇ ਨੇ ਸੋਧਾ ਇੰਦਰਾ ਨੂੰ ਲਾਇਆ, ਉਹ ਵੀ ਕਿੰਨਾ ਸਾਡਾ ਭਾਰੀ ਨੁਕਸਾਨ ਹੋਇਆ। ਗਲਾਂ ਦੇ ਵਿੱਚ ਟਾਇਰ ਪਾ ਪਾ ਕੇ, ਕੋਹ ਕੋਹ ਕੇ ਸਿੱਖ ਕੌਮ ਨੂੰ ਸ਼ਹੀਦ ਕੀਤਾ ਗਿਆ। ਪਰ ਵਿਚਾਰਿਆ ਕੁਛ ਨਹੀਂ ਅਸਾਂ ਵੀ ਸਾਡੇ ਪੱਲੇ ਕੀ ਹੈ, ਸਾਡਾ ਲੀਡਰ ਕੌਣ ਹੈ। ਅੱਜ ਤੱਕ ਵੀ ਵਿਚਾਰ ਤੋਂ ਅਸੀਂ ਹੀ ਨਹੀਂ ਰਹਿ ਗਏ ਹਾਂ ਵੀ ਇਹਨਾਂ ਦਾ ਸਾਥ ਕਿਉਂ ਦਿੰਦੇ ਆ, ਇਸ ਚੀਜ਼ ਨੂੰ ਕਿਸੇ ਵਿਚਾਰਿਆ ਨਹੀਂ। ਇਹ ਸ਼ੁਕਰ ਹੈ ਭਾਈ ਸਾਹਿਬ ਰਣਜੀਤ ਸਿੰਘ ਜਥੇਦਾਰ ਅਕਾਲ ਤਖਤ ਦੇ, ਜਿਨ੍ਹਾਂ ਨੇ ਉਸ ਨਿਰੰਕਾਰੀਏ ਨੂੰ ਸੋਧਾ ਲਾ ਕੇ ਉਹਦਾ ਬੇੜਾ ਗਰਕ ਕਰਕੇ ਕੌਮ ਦਾ ਸਿਰ ਉੱਚਾ ਕਰ ਦਿੱਤਾ।
ਇਹ ਇਹਨਾਂ ਦੀ ਕੁਰਬਾਨੀ ਸੀ ਜਿਹੜੀ ਸਿੱਖ ਕੌਮ ਨੂੰ ਇਹਨਾਂ ਦੇਣ ਦਿੱਤੀ ਏ, ਉਸ ਦਾ ਅਸੀਂ ਕਰਜ਼ਾ ਨਹੀਂ ਉਤਾਰ ਸਕਦੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਇਹਨਾਂ ਨੇ ਉਸ ਤੋਂ ਬਾਅਦ ਸਾਰੀ ਉਮਰ ਆਪਣੀ ਜੇਲ੍ਹ ਵਿੱਚ ਕੱਟ ਦਿੱਤੀ ਏ। ਬਾਹਰ ਆਣ ਕੇ ਇਹਨਾਂ ਨੇ ਸੋਚਿਆ ਕਿ ਇਹਨਾਂ ਪਾਰਟੀਆਂ ਦੇ ਨਾਲ ਸਾਥ ਦਿਆਂ, ਇਹਨਾਂ ਇਹਨਾਂ ਪਾਰਟੀਆਂ ਜੋ ਆਪਾਂ ਮਾਨ ਸਾਹਿਬ ਹੋਰ ਕਈ ਪਾਰਟੀਆਂ ਬਣੀਆਂ ਨੇ, ਉਹਨਾਂ ਦੇ ਨਾਲ ਇਹਨਾਂ ਸਾਥ ਦਿੱਤਾ, ਪਰ ਇਹਨਾਂ ਨੂੰ ਕੋਈ ਫਾਇਦਾ ਨਾ ਹੋਇਆ, ਕੌਮ ਬਚਾਉਣ ਵਾਲਾ ਕੋਈ ਨਹੀਂ ਕਿਸੇ ਕੰਮ ਕੀਤਾ। ਫਿਰ ਇਹਨਾਂ ਨੂੰ ਮਜਬੂਰ ਹੋ ਕੇ ਇਹਨਾਂ ਨੂੰ ਇਹ ਪਾਰਟੀ ਪੰਥ ਅਕਾਲੀ ਦਲ ਲਹਿਰ ਸ਼ੁਰੂ ਕਰਨੀ ਪਈ ਕਿ ਮੈਂ ਜਾਂਦਾ ਜਾਂਦਾ ਹੁਣ ਇਹਨਾਂ ਦੀ ਸੱਤਰ ਸਾਲ ਤੋਂ ਉੱਤੇ ਉਮਰ ਹੈ, ਮੇਰੀ ਅੱਸੀ ਤੋਂ ਉੱਤੇ ਜਾ ਰਿਹਾ ਵਾਂ, ਤੇ ਇਹਨਾਂ ਨੇ ਕੀ ਤੁਹਾਡਾ ਗਵਾਣਾ ਹੈ ਤੇ ਕੀ ਤੁਹਾਡਾ ਲੁੱਟਣਾ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਸਾਰਿਆਂ ਪਿੰਡਾਂ ਦੇ ਵਿੱਚ ਇਸ ਪਾਰਟੀ ਦੇ ਨਾਲ ਸਾਥ ਦਿਓ, ਸਾਡੇ ਜੋ ਬੱਚੇ ਆਉਣ ਵਾਲਾ ਸਮਾਂ ਹੈ ਉਹ ਭਵਿੱਖ ਚੰਗਾ ਬਣ ਸਕੇ। ਨਾ ਤੇ ਅਸੀਂ ਬੱਚੇ ਪੜ੍ਹਾ ਸਕਨੇ ਆ, ਨਾ ਬੱਚਿਆਂ ਨੂੰ ਕੋਈ ਚੰਗੀ ਅਸੀਂ ਉਹੋ ਜਿਹੀ ਪੜ੍ਹਾਈ ਕਰਾ ਕੇ ਅਫਸਰ ਲਾ ਸਕਨੇ ਆ। ਸਾਡਾ ਬਹੁਤ ਭਾਰਾ ਨੁਕਸਾਨ ਹੋਈ ਜਾ ਰਿਹਾ ਲਗਾਤਾਰ। ਅਜੇ ਵੀ ਇਹ ਸਰਕਾਰ ਬੇਈਮਾਨਾਂ ਦੀ ਸਰਕਾਰ ਹੈ, ਇਹਨਾਂ ਨੇ ਜਾਣ ਬੁੱਝ ਕੇ ਤਮਾਸ਼ਾ ਸਿੱਖ ਕੌਮ ਦਾ ਦੇਖ ਰਹੇ ਨੇ। ਪੰਦਰਾਂ ਸਾਲ ਹੋ ਗਏ ਨੇ, ਵੋਟ ਪਾਉਣ ਵਾਲਾ ਕੋਈ ਕੰਮ ਨਹੀਂ ਕਰ ਰਿਹਾ। ਨਾ ਤੇ ਆਪ ਚੰਗੀ ਸਰਕਾਰ ਹੈ, ਨਾ ਇਹਨਾਂ ਦੇ ਜੱਜਾਂ ਤੋਂ ਜਾਂ ਇਹਨਾਂ ਦੇ ਕੋਈ ਅਫਸਰਾਂ ਤੋਂ ਸਾਨੂੰ ਕੋਈ ਚੰਗੀ ਖਬਰ ਮਿਲਣ ਵਾਲੀ ਹੈ। ਇਸ ਕਰਕੇ ਪਿਆਰਿਓ, ਜੇ ਤੁਸੀਂ ਘਰ ਆਪਣਾ ਸਾਂਭਣਾ ਹੈ ਤੇ ਪੰਥ ਦੇ ਨਾਲ ਤੁਹਾਨੂੰ ਟੁਰਨਾ ਪੈਣਾ ਹੈ। ਬੱਚਾ, ਮਾਈ, ਭਾਈ, ਬੀਬੀ ਸਭ ਨੂੰ ਇਸ ਪੰਥ ਦੇ ਨਾਲ ਟੁਰ ਕੇ ਭਾਈ ਰਣਜੀਤ ਸਿੰਘ ਹੋਰਾਂ ਦਾ ਸਾਥ ਦਿਓ, ਜੋ ਅਸੀਂ ਆਪਣਾ ਆਪ ਬਚਾ ਸਕੀਏ। ਗੁਰਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੀ ਮਰਿਆਦਾ ਤੋਂ ਬਿਨਾਂ ਵੀ ਕੁਝ ਨਹੀਂ ਜੇ ਹੋਣਾ। ਜੇ ਗੁਰੂ ਦੀ ਸਾਡੇ ਕੋਲ ਮਰਿਆਦਾ ਨਹੀਂ, ਸੱਚ ਨਹੀਂ ਸਾਡੇ ਪੱਲੇ, ਤਾਂ ਵੀ ਅਸੀਂ ਕਾਮਯਾਬ ਨਹੀਂ। ਮੇਰੀ ਬੇਨਤੀ ਹੈ ਕਿ ਗੁਰਮੁਖ ਪਿਆਰਿਓ, ਜੇ ਇਸ ਪਾਰਟੀ ਦੇ ਵਿੱਚ ਟੁਰਨਾ ਹੈ, ਇਮਾਨਦਾਰੀ, ਕਿਸੇ ਤਰ੍ਹਾਂ ਦਾ ਗਿਲਾ ਜਾਂ ਕਿਸੇ ਤਰ੍ਹਾਂ ਦੀ ਸਾਨੂੰ ਖਬਰ ਨਹੀਂ ਮਾੜੀ ਮਿਲਣੀ ਚਾਹੀਦੀ। ਸਾਫ ਸੁਥਰਾ ਹੋ ਕੇ ਇਹ ਨਾ ਸਮਝੇ ਵੀ ਮੈਂ ਕੋਈ ਇਹ ਵੀ ਲੁੱਟਣ ਚੱਲਿਆ ਅਕਾਲੀਆਂ ਵਾਂਗ।
ਇੱਥੇ ਧੜ ਸਿਰ ਬਾਜੀ ਲਾਉਣ ਦਾ ਸਮਾਂ ਆਪ ਨੂੰ ਮਿਲਣਾ ਹੈ। ਮੈਨੂੰ ਤੇ ਇਸ ਤਰ੍ਹਾਂ ਜਾਪਦਾ ਵੀ ਸਿਰ ਦੇਣੇ ਪੈਣੇ ਨੇ। ਇਸ ਕਰਕੇ ਇਸ ਪਾਰਟੀ ਦੇ ਨਾਲ ਉਹ ਮਨੁੱਖ ਜੁੜੋ ਜਿਨ੍ਹਾਂ ਨੂੰ ਗੁਰੂ ਦਾ ਪਿਆਰ ਹੈ, ਆਪਣੀ ਸਿੱਖੀ ਨਾਲ ਪਿਆਰ ਹੈ, ਵੱਧ ਚੜ੍ਹ ਕੇ ਨਾਲ ਜੁੜੋ। ਇੰਨੀਆਂ ਬੇਨਤੀਆਂ ਮੈਂ ਆਪ ਜੀ ਦੇ ਅੱਗੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।